ਅੱਜ ਪੰਜਵਾਂ ਜਨਮ ਦਿਨ ਮਨਾਉਣ ਲਈ ਇੱਕ ਮਾਸੂਮ ਆਪਣੀ ਨਾਨੀ ਘਰੇ ਆਇਆ ਹੋਇਆ ਸੀ। ਸਭ ਕੁਝ ਖੁਸ਼ੀ-ਖੁਸ਼ੀ ਚੱਲ ਰਿਹਾ ਸੀ ਤਾਂ ਮਾਸੂਮ ਬੱਚਾ ਆਪਣੀ ਨਾਨੀ ਨਾਲ ਜਨਮ ਦਿਨ ਮਨਾਉਣ ਲਈ ਦੁਕਾਨ ਤੋਂ ਕੁਝ ਖਾਣ ਪੀਣ ਲਈ ਚੀਜ਼ ਲੈਣ ਜਾ ਰਿਹਾ ਸੀ ਤਾਂ ਅਚਾਨਕ ਪਿੱਛੇ ਤੋਂ ਆ ਰਹੇ ਇੱਕ ਟਰੱਕ ਨੇ ਬੱਚੇ ਨੂੰ ਟਾਇਰ ਥੱਲੇ ਦੇ ਕੇ ਕੁਚਲ ਦਿੱਤਾ। ਜਨਮ ਦਿਨ ਦੀਆਂ ਸਾਰੀਆਂ ਹੀ ਖੁਸ਼ੀਆਂ ਮਾਤਮ 'ਚ ਬਦਲ ਗਈਆਂ। ਦੱਸ ਦਈਏ ਕਿ ਰੇਲਵੇ ਸਟੇਸ਼ਨ ਤੇ ਅੱਜ ਟਰੱਕਾਂ ਦੀ ਸਪੈਸ਼ਲ ਡਿਊਟੀ ਲੱਗੀ ਹੋਈ ਸੀ, ਜਿਸ ਕਾਰਨ ਲਗਾਤਾਰ ਟਰੱਕ ਕਣਕ ਨਾਲ ਭਰ ਕੇ ਆ ਰਹੇ ਸਨ। ਸਾਰੀ ਵਾਰਦਾਤ ਤੋਂ ਬਾਅਦ ਟਰੱਕ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ। ਦੋਸਤੋ, ਜੇਕਰ ਤੁਸੀਂ ਵੀ ਆਪਣੇ ਬੱਚਿਆਂ ਨੂੰ ਕਿਤੇ ਭੇਜਦੇ ਹੋ ਤਾਂ ਖਿਆਲ ਰੱਖਿਆ ਕਰੋ। ਬਾਕੀ ਇਸ ਮਾਸੂਮ ਦੀ ਰੂਹ ਨੂੰ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਸਾਰੀ ਵਾਰਦਾਤ ਤੋਂ ਬਾਅਦ ਪਰਿਵਾਰ ਵਾਲਿਆਂ ਦਾ ਕੀ ਕਹਿਣਾ ਏ, ਆਓ ਸੁਣਦੇ ਹਾਂ।
ਮੇਰਾ ਨਾਮ ਸੋਨੂ ਹੈ ਜੀ। ਵੱਡੇ ਬਈ ਡਰਾਈਵਰ ਦੀ ਗਲਤੀ ਹੈ, ਟਰੱਕ ਚਲਾ ਰਹੇ ਸੀ, ਸਪੈਸ਼ਲ ਇੱਥੇ ਲੱਗੀ ਹੋਈ ਹੈ ਜੀ। ਜਵਾਕ ਆਪਦੀ ਨਾਨੀ ਨਾਲ ਜੀ, ਜਵਾਕ ਆਪਦੀ ਨਾਨੀ ਨਾਲ ਮੰਮੀ ਨਾਲ ਕੁਛ ਲੈਣ ਚੱਲਿਆ ਸੀਗਾ ਇੱਥੋਂ ਜੀ। ਟਰੱਕ ਵਾਲਾ ਤੇਜ਼ ਸਪੀਡ 'ਚ ਲੈ ਕੇ ਆਇਆ ਜਵਾਕ ਨੂੰ, ਆ ਤੁਹਾਡੇ ਸਾਹਮਣੇ ਆ ਜੀ, ਮਿੱਧਿਆ ਪਿਆ ਜਵਾਕ ਜੀ। ਜਵਾਕ ਦਾ ਅੱਜ ਵਿਚਾਰੇ ਦਾ ਜਨਮ ਦਿਨ ਵੀ ਸੀਗਾ ਜੀ, ਜਿਹੜਾ ਕਿ ਮੰਨ ਗਿਆ ਵਿਚਾਰੇ ਦਾ ਜਨਮ ਦਿਨ ਹੀ। ਬਾਕੀ ਰਹਿੰਦੀ ਗੱਲ ਹੀ, ਤੁਸੀਂ ਆਪ ਵੇਖੋ ਜੀ, ਕੈਮਰੇ ਦੇ ਵਿੱਚ ਲਿਆਓ ਜਿਹੜੀ ਗੱਲ ਹੈਗੀ ਆ ਜੀ। ਇਨਸਾਫ ਦਿੱਤਾ ਜਾਵੇ ਜਿਹੜਾ ਹੋ ਸਕਦਾ, ਇੰਨਾ ਸਾਡਾ ਇਨਸਾਫ ਬਣਨਾ ਚਾਹੀਦਾ ਜੀ। ਬਾਕੀ ਜਿੱਥੋਂ ਤੱਕ ਦੇਖਿਆ ਜਾਵੇ, ਬਾਕੀ ਬੱਚਿਆਂ ਵਾਸਤੇ ਕਹਿੰਦੇ ਆ ਜੀ, ਇਹ ਸਪੈਸ਼ਲ ਵੀ ਇੱਥੋਂ ਬੰਦ ਕਰਾਈ ਜਾਵੇ ਜਾਂ ਫਿਰ ਕੋਈ ਨਸ਼ੇੜੀਆ ਪਤੇੜੀਆ ਟਰੱਕ ਨਾ ਚਲਾਵੇ ਜੀ, ਸਮਝਦਾਰ ਕੋਈ ਚਲਾਵੇ ਜੀ, ਜਿਹੜੀ ਗੱਲ ਕਹਿਣ ਵਾਲੀ ਹੈਗੀ ਜੀ।
ਸੰਜੂ।
ਕੀ ਹੁਆ ਆਪਕੋ?
ਆ ਗੱਡੀ ਦੇ ਥੱਲੇ ਆ ਗਿਆ ਜੀ। 5 ਸਾਲ।
ਅੱਜ ਉਹਦਾ ਜਨਮ ਦਿਨ ਸੀਗਾ ਜੀ।
ਅੱਜ ਹੈਪੀ ਬਰਥਡੇ ਸੀਗਾ।
ਮੰਮੀ ਨਾਲ ਜਾ ਰਹੇ ਸੀ?
ਹਾਂਜੀ।
ਆਪਣੀ ਮਾਂ ਨਾਲ ਉਂਗਲ ਫੜ ਕੇ ਜਾ ਰਿਹਾ ਸੀ।
ਗੱਡੀ ਅਨਮੋਲ ਜੀ। ਹਾਂਜੀ, ਪਹਿਲੀ ਚ ਜੀ।
ਇਹ ਸਪੈਸ਼ਲ ਲੱਗੀ ਹੋਈ ਸੀ ਜੀ ਤੇ ਟਰੱਕਾਂ ਦੀ ਵੇਖਦੇ ਹੋ ਤੁਸੀਂ, ਪਲੇਠੀ ਹੈਗੀ ਹੈ ਰੇਲਵੇ ਦੀਆਂ ਲਾਈਨਾਂ ਨਾਲ। ਬੱਚਾ ਸੀ 5 ਸਾਲ ਦਾ, ਅਨਮੋਲ ਇਹਦਾ ਨਾਂ ਸੀ। ਇਹਦਾ ਅੱਜ ਦਾ ਹੀ ਜਨਮ ਦਿਨ ਸੀ, ਰਾਜਸਥਾਨ ਤੋਂ ਛੁੱਟੀਆਂ ਕੱਟਣ ਆਇਆ ਸੀ ਜੀ। ਇਹ ਟਰੱਕ ਦੇ ਪਿਛਲੇ ਟਾਇਰ ਹੇਠ ਆ ਗਏ ਜੀ, ਜਿਹਨਾਂ ਡੈਥ ਹੋ ਗਈ।
ਕੀ ਕਾਰਵਾਈ ਕੀਤੀ ਜਾਊਗੀ?
ਉਹ ਲਾਪਰਵਾਹੀ ਦਾ ਜਿਹੜਾ ਕੇਸ ਦਰਜ ਕਰਕੇ ਜੀ ਇਹਦੇ ਤੇ ਕੀਤਾ ਜਾਊਗਾ ਟਰੱਕ ਡਰਾਈਵਰ ਤੇ। ਜੀ।
ਟਰੱਕ ਡਰਾਈਵਰ ਫੜਿਆ ਗਿਆ, ਚਲਾ ਗਿਆ ਜੀ?
ਮੌਕੇ ਤੋਂ ਫਰਾਰ ਆ, ਟਰੱਕ ਹੈਗਾ ਜੀ ਇੱਥੇ ਤੇ ਪੁਲਿਸ ਆ ਗਈ, ਜੀਆਰਪੀ ਵਗੈਰਾ, ਜੁਰਿਸਡਿਕਸ਼ਨ ਜਿਹੜੀ ਹੈ ਜੀਆਰਪੀ ਦੀ ਪੈਂਦੀ ਹੈ।